ਹਾਂਜੀ, ਅੱਜ ਦੀ ਸਾਡੀ ਗੱਲਬਾਤ ਰਹੇਗੀ, ਇੱਕ ਬੁਝਾਰਤ ਤੋਂ ਗੱਲ ਨੂੰ ਸ਼ੁਰੂ ਕਰਦੇ ਹਾਂ। ਅਗਰ ਕਿਸੇ ਮੰਚ ਦੇ ਉੱਤੇ ਖਲੋ ਕੇ ਇਹ ਗੱਲ ਸਿਆਣਿਆਂ ਦੇ ਸਾਹਮਣੇ ਬੋਲੀ ਜਾਏ, ਕਹੀ ਜਾਏ ਕਿ ਤੁਹਾਡੇ ਕੋਲ ਛਿਆਸੀ ਹਜ਼ਾਰ ਚਾਰ ਸੌ ਡਾਲਰ ਨੇ ਜਾਂ ਛਿਆਸੀ ਹਜ਼ਾਰ ਚਾਰ ਸੌ ਰੁਪਈਏ ਨੇ, ਕੁਛ ਵੀ ਕਹਿ ਲਓ, ਕਰੰਸੀ ਦਾ ਨਾਂ ਲੈ ਲਓ, ਉਹਦੇ ਵਿੱਚੋਂ ਅਚਨਚੇਤ ਚਾਰ ਸੌ ਰੁਪਈਆ ਕਿਧਰੇ ਡਿੱਗ ਜਾਂਦਾ ਹੈ, ਕੋਈ ਚੋਰੀ ਕਰ ਲੈਂਦਾ ਹੈ। ਤੁਸੀਂ ਝੀਲ ਦੇ ਕੰਢੇ ਤੇ, ਦਰਿਆ ਦੇ ਕੰਢੇ ਤੇ ਕਿਧਰੇ ਬੈਠੇ ਹੋਵੋ, ਉਹ ਚਾਰ ਸੌ ਰੁਪਈਆ ਬੈਗ ਦੇ ਵਿੱਚੋਂ ਕੱਢਦੇ ਵਕਤ ਕਿਧਰੇ ਝੀਲ ਦੇ ਅੰਦਰ ਰੁੜ ਜਾਂਦਾ ਹੈ, ਦਰਿਆ ਦੇ ਪਾਣੀ ਦੇ ਅੰਦਰ ਰੁੜ ਜਾਂਦਾ ਹੈ। ਜਾਂ ਤੁਸੀਂ ਕਿਧਰੇ ਭੱਠੀ ਦੇ ਕੋਲ ਬੈਠੇ ਹੋਵੋ, ਐਗਜ਼ਾਮਪਲ ਦੇ ਰਿਹਾ ਮੈਂ, ਹਲਵਾਈ ਦੇ ਕੋਲ, ਭੱਠੀ ਦੇ ਕੋਲ ਬੈਠੇ ਹੋਵੋ, ਬੈਗ ਦੇ ਵਿੱਚੋਂ ਪੈਸੇ ਕੱਢਣ ਲੱਗੇ ਸੀ ਤੇ ਚਾਰ ਸੌ ਰੁਪਈਆ ਤੁਹਾਡਾ ਕਿਸੇ ਵੀ ਕਾਰਨ ਹਵਾ ਦੇ ਝੋਂਕੇ ਦੇ ਨਾਲ ਭੱਠੀ ਦੇ ਅੰਦਰ ਜਾ ਪਿਆ। ਮਸਲਾ ਮੇਰਾ ਇਹ ਹੈ ਵੀ ਚਾਰ ਸੌ ਰੁਪਈਆ ਤੁਹਾਡਾ ਗੁੰਮ ਹੋ ਗਿਆ, ਜਾਂਦਾ ਲੱਗਾ। ਹੁਣ ਜਿਹੜਾ ਬਾਕੀ ਦਾ ਛਿਆਸੀ ਹਜ਼ਾਰ ਰੁਪਈਆ ਬਚਦਾ ਹੈ, ਉਹਦਾ ਕੀ ਕਰੋਗੇ? ਬੁਝਾਰਤ ਇਹ ਹੈ ਔਰ ਇਸ ਬੁਝਾਰਤ ਦਾ ਜਵਾਬ ਤੁਹਾਡੇ ਸਾਰਿਆਂ ਦੇ ਕੋਲ ਹੈ, ਮੈਂ ਸਿਰਫ ਤੁਹਾਨੂੰ ਯਾਦ ਕਰਾਉਣ ਲੱਗਾ। ਦੁਬਾਰਾ ਗੱਲ ਨੂੰ ਕਹਿਣਾ ਛੋਟੀ ਕਰਕੇ। ਤੁਹਾਡੇ ਕੋਲ, ਸਾਰਿਆਂ ਦੇ ਕੋਲ, ਤੁਸੀਂ ਆਪਣੇ ਆਪਣੇ ਉੱਤੇ ਗੱਲ ਲੈ ਲਓ ਵੀ ਤੁਹਾਡੀ ਜੇਬ ਦੇ ਅੰਦਰ ਨੇ ਛਿਆਸੀ ਹਜ਼ਾਰ ਚਾਰ ਸੌ ਰੁਪਈਏ, ਕਿਸੇ ਕਾਰਨ ਕਰਕੇ ਉਹਦੇ ਵਿੱਚੋਂ ਚਾਰ ਸੌ ਰੁਪਈਆ ਗੁੰਮ ਹੋ ਗਿਆ, ਚਲਾ ਗਿਆ, ਬਾਕੀ ਰਹਿ ਗਿਆ ਤੁਹਾਡੇ ਕੋਲ ਛਿਆਸੀ ਹਜ਼ਾਰ, ਤੇ ਉਹ ਛਿਆਸੀ ਹਜ਼ਾਰ ਦਾ ਕੀ ਕਰੋਗੇ? ਹੁਣ ਜਦੋਂ ਇਹ ਬੁਝਾਰਤ ਪਾਉਣ ਵਾਲਾ ਬੁਝਾਰਤ ਪਾਏਗਾ ਤੇ ਸੁਣਨ ਵਾਲਾ ਹੱਸੇਗਾ, ਮੁਸਕਰਾਏਗਾ, ਉਹ ਕਹੇਗਾ ਕਾਮਨ ਸੈਂਸ ਹੈ, ਆਮ ਤੋਂ ਆਮ ਗੱਲ ਹੈ ਵੀ ਜਿਹੜੇ ਬਾਕੀ ਪੈਸੇ ਰਹਿ ਗਏ ਨੇ ਉਹਨੂੰ ਉਹ ਸੰਭਾਲੇਗਾ, ਪਹਿਲਾਂ ਨਾਲੋਂ ਹੋਰ ਥੋੜ੍ਹਾ ਹੁਸ਼ਿਆਰ ਹੋ ਕੇ ਜਾ ਕੇ ਸੰਭਾਲੇਗਾ, ਜਿੱਥੇ ਲੋੜ ਪਈ ਉਹਨੂੰ ਵਰਤ ਲਏਗਾ, ਉਹਨੂੰ ਭੱਠੀ ਦੇ ਅੰਦਰ ਜਾਂ ਦਰਿਆ ਦੇ ਅੰਦਰ ਰੋੜੇਗਾ ਥੋੜ੍ਹਾ ਵੀ ਮੇਰਾ ਚਾਰ ਸੌ ਚਲਾ ਗਿਆ ਤੇ ਮੈਂ ਬਾਕੀ ਦਾ ਛਿਆਸੀ ਹਜ਼ਾਰ ਵੀ ਇਸੇ ਰਾਹ ਦੇ ਉੱਤੇ ਰੋੜ ਦਿਆਂ, ਇੱਦਾਂ ਤੇ ਨਹੀਂ ਨਾ ਕਰੇਗਾ। ਔਰ ਆਮ ਤੋਂ ਆਮ, ਸਧਾਰਨ ਤੋਂ ਸਧਾਰਾ ਸਧਾਰਨ ਬੰਦਾ, ਬੇਅਕਲਾ ਜਿਹਾ ਬੰਦਾ ਵੀ ਇਹ ਕਹੇਗਾ ਵੀ ਬਾਕੀ ਪੈਸੇ ਸੰਭਾਲੇ ਜਾਣਗੇ, ਸਮਾਂ ਆਉਣ ਦੇ ਉੱਤੇ ਉਹਨਾਂ ਪੈਸਿਆਂ ਨੂੰ ਸਹੀ ਜਗ੍ਹਾ ਦੇ ਉੱਤੇ ਵਰਤ ਲਿਆ ਜਾਏਗਾ।
ਸਾਰਿਆਂ ਦਾ ਤਕਰੀਬਨ ਇੱਕ ਹੀ ਜਵਾਬ ਹੋਏਗਾ। ਹੁਣ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਜਿਸ ਕਾਰਨ ਕਰਕੇ ਮੈਂ ਬੁਝਾਰਤ ਬਣਾਈ ਤੇ ਤੁਹਾਡੇ ਸਾਹਮਣੇ ਪਾਈ, ਚੌਵੀ ਘੰਟਿਆਂ ਦੇ ਅੰਦਰ ਤੁਹਾਡੀ ਜੇਬ ਦੇ ਅੰਦਰ ਤੁਹਾਡੇ ਕੋਲ ਛਿਆਸੀ ਹਜ਼ਾਰ ਤੇ ਚਾਰ ਸੌ ਸਕਿੰਟ ਹੁੰਦੇ ਨੇ। ਦੁਬਾਰਾ ਕਹਾਂ, ਚੌਵੀ ਘੰਟਿਆਂ ਵਿੱਚ ਤੁਹਾਡੇ ਕੋਲ ਜਿਹਨੂੰ ਤੁਸੀਂ ਮਾਣਦੇ ਹੋ, ਲੈਂਦੇ ਹੋ, ਵਰਤਦੇ ਹੋ, ਹੰਢਾਉਂਦੇ ਹੋ, ਉਹਨਾਂ ਦੀ ਗਿਣਤੀ ਬਣਦੀ ਛਿਆਸੀ ਹਜ਼ਾਰ ਤੇ ਚਾਰ ਸੌ ਸਕਿੰਟ। ਉਹਨਾਂ ਵਿੱਚੋਂ ਜੇ ਕੋਈ ਚਾਰ ਸੌ ਸਕਿੰਟ ਤੁਹਾਡੇ ਕਿਸੇ ਕਾਰਨ ਕਰਕੇ ਖਰਾਬ ਹੋ ਗਏ, ਤੁਹਾਨੂੰ ਕਿਸੇ ਨੇ ਦੁਖੀ ਕੀਤਾ, ਹਰਟ ਕੀਤਾ, ਤੁਸੀਂ ਬੈਠੇ ਸੀ, ਕਿਸੇ ਨੇ ਕਲਪਾ ਦਿੱਤਾ, ਤੁਸੀਂ ਕੁਰਝ ਗਏ, ਤੁਸੀਂ ਕਲਪ ਗਏ, ਕੋਈ ਛੋਟਾ ਮੋਟਾ ਜਿਹਾ ਨੁਕਸਾਨ ਹੋਇਆ, ਬੱਚੇ ਦੀ ਕੋਈ ਸ਼ਰਾਰਤ ਹੋਈ ਜਾਂ ਘਰ ਦੇ ਅੰਦਰ ਕੋਈ ਛੋਟੀ ਵੱਡੀ ਗੱਲ ਹੋਈ ਜਾਂ ਕੋਈ ਬਾਹਰੋਂ ਆਇਆ, ਉਹਨੇ ਜਾਣ ਬੁੱਝ ਕੇ ਜਾਂ ਤੁਹਾਨੂੰ ਪਰਖਣ ਵਾਸਤੇ ਤੁਹਾਨੂੰ ਕਲਪਾਉਣਾ ਚਾਹਿਆ, ਤੁਸੀਂ ਕਲਪ ਗਏ, ਤੁਸੀਂ ਚਾਰ ਸੌ ਸਕਿੰਟ ਵਾਸਤੇ ਕਲਪ ਗਏ। ਤੇ ਚਾਰ ਸੌ ਸਕਿੰਟ ਨੂੰ ਜੇ ਮਿੰਟਾਂ ਦੇ ਅੰਦਰ ਆਪਾਂ ਲਿਆਈਏ ਤੇ ਅੰਦਾਜ਼ਨ ਸਾਢੇ ਕੁ ਛੇ ਮਿੰਟ ਦਾ ਸਮਾਂ ਬਣਦਾ ਹੈ। ਆਪਾਂ ਰਫਲੀ ਭਾਸ਼ਾ ਵਿੱਚ ਕਹਿ ਦੇਵਾਂਗੇ ਵੀ ਛੇ ਸੱਤ ਮਿੰਟ ਜੇ ਤੁਸੀਂ ਆਪੇ ਤੋਂ ਬਾਹਰ ਚਲੇ ਗਏ, ਤੁਸੀਂ ਕਲਪ ਗਏ, ਤੁਸੀਂ ਦੁਖੀ ਹੋਏ, ਸਭ ਕੁਝ ਤੁਹਾਡੇ ਨਾਲ ਹੋਇਆ, ਤਾਂ ਕੀ ਜਿਹੜਾ ਬਾਕੀ ਦਾ ਬਚਦਾ ਹੋਇਆ ਸਮਾਂ ਹੈ, ਛਿਆਸੀ ਹਜ਼ਾਰ ਸਕਿੰਟ ਨੇ, ਉਹਨੂੰ ਵੀ ਇਸੇ ਭੱਠੀ ਦੇ ਅੰਦਰ ਹੀ ਝੋਕੋਗੇ ਜਾਂ ਉਹਨਾਂ ਨੂੰ ਬਚਾ ਕੇ ਰੱਖਣ ਦਾ ਯਤਨ ਕਰੋਗੇ? ਅਗਰ ਪਰਸ ਵਿੱਚੋਂ ਰੁਪਈਏ ਗਵਾਚਦੇ ਨੇ, ਬੈਗ ਵਿੱਚੋਂ ਰੁਪਈਏ ਗਵਾਚਦੇ ਨੇ, ਤੇ ਬਾਕੀਆਂ ਨੂੰ ਉਚੇਚੇ ਤੌਰ ਤੇ ਸੰਭਾਲੋਗੇ। ਅਗਰ ਚਾਰ ਸੌ ਸਕਿੰਟ ਗਵਾਚਦਾ ਹੈ ਤੇ ਤੁਸੀਂ ਬਾਕੀ ਦਾ ਛਿਆਸੀ ਹਜ਼ਾਰ ਸਕਿੰਟ ਭੱਠੀ ਦੇ ਅੰਦਰ ਕਿਉਂ ਝੋਕ ਦਿੰਦੇ ਹੋ? ਅਗਰ ਚਾਰ ਸੌ ਸਕਿੰਟ ਦਰਿਆ ਦੇ ਅੰਦਰ, ਝੀਲ ਦੇ ਅੰਦਰ ਰੁੜ ਜਾਂਦਾ ਹੈ, ਰੁਪਈਏ ਚਾਰ ਸੌ ਰੁੜ ਜਾਂਦੇ ਨੇ, ਤੁਸੀਂ ਬਾਕੀ ਛਿਆਸੀ ਹਜ਼ਾਰ ਕਿਉਂ ਰੋੜ ਰਹੇ ਹੋ? ਤੇ ਜੇ ਰੋੜੋਗੇ ਤੇ ਤੁਹਾਨੂੰ ਸਿਆਣਾ ਗਿਣਿਆ ਜਾਏਗਾ ਜਾਂ ਨਾ ਸਿਆਣਾ, ਸਮਝਦਾਰ ਗਿਣੇ ਜਾਓਗੇ ਜਾਂ ਪਾਗਲਾਂ ਦੀ ਕਤਾਰ ਦੇ ਅੰਦਰ ਨਾਂ ਆ ਜਾਏਗਾ? ਤੋ ਖੈਰ, ਛਿਆਸੀ ਹਜ਼ਾਰ ਚਾਰ ਸੌ ਸਾਡੇ ਕੋਲ ਹੁੰਦੇ ਨੇ ਸਕਿੰਟ। ਥੋੜ੍ਹੇ ਜਿਹੇ ਸਮੇਂ ਵਾਸਤੇ ਸਾਨੂੰ ਕੋਈ ਕਲਪਾਉਂਦਾ ਹੈ, ਸਾਨੂੰ ਕਲਪਣਾ ਆ ਜਾਂਦਾ ਹੈ, ਸਮਾਜਿਕ ਪ੍ਰਾਨੀ ਆ, ਭਟਕ ਭਟਕ ਜਾਂਦੇ ਹਾਂ, ਬਲੱਡ ਪ੍ਰੈਸ਼ਰ ਤੇਜ਼ ਹੋ ਜਾਂਦਾ ਹੈ। ਅਸੀਂ ਬਾਕੀ ਦੀ ਰਕਮ, ਬਾਕੀ ਦੇ ਸਕਿੰਟ ਸਾਰੇ ਦੇ ਸਾਰੇ ਉਸ ਕਲਪਨਾ ਦੀ ਭੱਠੀ ਦੇ ਅੰਦਰ, ਦੁੱਖ ਦੀ ਭੱਠੀ ਦੇ ਅੰਦਰ ਝੋਕ ਦਿੰਦੇ ਹਾਂ। ਉਹ ਜਿਹੜਾ ਦੁੱਖ ਦਾ ਦਰਿਆ ਆ ਸੀ ਨਾ ਚਾਰ ਸੌ ਸਕਿੰਟ ਲਈ, ਅਸੀਂ ਬਾਕੀ ਦਾ ਛਿਆਸੀ ਹਜ਼ਾਰ ਸਕਿੰਟ ਵੀ ਉਸੇ ਦਰਿਆ ਦੀ ਲਹਿਰ ਦੇ ਹਵਾਲੇ ਕਰ ਦਿੱਤਾ ਵੀ ਆ ਵੀ ਤੇਰੇ ਹੀ ਨੇ, ਤੂੰ ਲੈ ਜਾ। ਖੁਦ ਨੂੰ ਜਵਾਬ ਦਿਓ, ਖੁਦ ਨੂੰ ਸਵਾਲ ਕਰਕੇ ਪੁੱਛੋ ਵੀ ਹੁਣ ਤੁਸੀਂ ਪਾਗਲ ਹੋ ਜਾਂ ਤੁਸੀਂ ਸਿਆਣੇ ਹੋ, ਕਰ ਕੀ ਰਹੇ ਹੋ, ਸੋਚੋ ਤੇ ਸਹੀ। ਹੁਣ ਮੈਂ ਇੱਕ ਦੋ ਨੁਕਤੇ ਨੇ ਜਿਹੜੇ ਤੁਹਾਡੇ ਸਾਹਮਣੇ ਰੱਖਣੇ ਜ਼ਰੂਰੀ ਸਮਝਦਾ। ਸਮਾਜਿਕ ਪ੍ਰਾਣੀ ਹੋ, ਪਰਿਵਾਰ ਦੇ ਅੰਦਰ ਰਹਿਣਾ ਹੈ, ਧੀਆਂ ਨੇ, ਨੂੰਹਾਂ ਨੇ, ਪੁੱਤ ਨੇ, ਪੋਤਰੇ ਨੇ, ਵਾਈਫ ਹੈ, ਹਸਬੈਂਡ ਹੈ, ਭੈਣ ਭਰਾ, ਮਾਂ ਬਾਪ, ਕੁਟੰਬ ਕਬੀਲਾ, ਰਿਸ਼ਤੇਦਾਰ, ਸੱਜਣ ਮਿੱਤਰ, ਲੰਮ ਲਮੇਰ ਬੜਾ ਲੰਮਾ ਚੌੜਾ ਬਣ ਜਾਂਦਾ ਹੈ। ਉਹਦੇ ਵਿੱਚੋਂ ਜੇ ਕੋਈ ਥੋੜ੍ਹੀ ਜਿਹੀ ਕਲਪਨਾ ਬਣ ਗਈ, ਜੇ ਕੋਈ ਪਰੇਸ਼ਾਨੀ ਬਣ ਗਈ, ਜੇ ਕੋਈ ਦੁੱਖ ਹੌਕਾ ਝੋਰਾ ਬਣ ਗਿਆ, ਤੇ ਜਿਹੜਾ ਬਾਕੀ ਦਾ ਸਮਾਂ ਹੈ ਉਹਨੂੰ ਉਸ ਭੱਠੀ ਦੇ ਅੰਦਰ ਝੋਕਣ ਦਾ ਯਤਨ ਕਿਉਂ ਕਰ ਰਹੇ ਹੋ? ਗੱਲ ਹੋਈ, ਗੱਲ ਬੀਤੀ, ਗੱਲ ਛੋਟੀ ਸੀ, ਉਹਨੂੰ ਵੱਡੀ ਬਣਾ ਕੇ ਤੁਸੀਂ ਰਿਪੀਟ ਕਰੀ ਜਾ ਰਹੇ ਹੋ, ਸੋਚੀ ਜਾ ਰਹੇ ਹੋ, ਦਿਨੇ ਵੀ ਸੋਚੀ ਜਾ ਰਹੇ ਹੋ, ਰਾਤ ਵੀ ਸੋਚੀ ਜਾ ਰਹੇ ਹੋ। ਨਾ ਰਾਤ ਦੀ ਨੀਂਦ, ਨਾ ਦਿਨ ਦਾ ਚੈਨ, ਦੋਵੇਂ ਚੀਜ਼ਾਂ ਤੁਹਾਡੇ ਕੋਲੋਂ ਜਾਂਦੀਆਂ ਲੱਗੀਆਂ। ਰਾਤ ਨੀਂਦ ਲੈਣ ਦਾ ਸਮਾਂ ਸੀ, ਨੀਂਦ ਭਰ ਕੇ ਨਾ ਆਈ, ਸਰੀਰ ਥੱਕਿਆ ਥੱਕਿਆ ਰਿਹਾ, ਦਿਨੇ ਉੱਠੇ ਚਿਹਰਾ ਮੁਰਝਾਇਆ ਹੈ, ਥੱਕੇ ਹਾਰੇ, ਜਿਵੇਂ ਲੇਟੇ ਸੀ ਉਵੇਂ ਦੇ ਉੱਠ ਪਏ, ਆਰਾਮ ਨਹੀਂ ਕਰ ਪਾਏ ਕਿਉਂਕਿ ਨੀਂਦ ਨਹੀਂ ਆਈ। ਨੀਂਦ ਤੁਹਾਨੂੰ ਰਿਲੈਕਸ ਕਰਦੀ ਹੈ, ਨੀਂਦ ਤੁਹਾਨੂੰ ਅਗਲੇ ਦਿਨ ਲਈ ਪ੍ਰਪੇਅਰ ਕਰਦੀ ਹੈ, ਨੀਂਦ ਤੁਹਾਨੂੰ ਤਿਆਰ ਕਰਦੀ ਹੈ ਤੁਸੀਂ ਅਗਲੇ ਦਿਨ ਕੰਮ ਤੇ ਆਰਾਮ ਦੇ ਨਾਲ ਜਾ ਸਕੋ। ਨੀਂਦ ਨੀਂਦ ਤੁਹਾਨੂੰ ਰੀਫਰੈਸ਼ ਕਰਦੀ ਹੈ, ਨੀਂਦ ਤੁਹਾਨੂੰ ਫਿਰ ਤਿਆਰ ਕਰਦੀ, ਥਕੇਵਾਂ ਲਾਹ ਕੇ, ਘੁੱਟ ਕੇ, ਨੱਪ ਕੇ, ਤਿਆਰ ਕਰਕੇ ਛੱਡ ਦਿੰਦੀ ਵੀ ਤੂੰ ਹੁਣ ਅਗਲੇ ਦਿਨ ਆਪਣੀ ਤੰਦਰੁਸਤੀ ਦੇ ਨਾਲ, ਸਵੱਛ ਬੁੱਧੀ ਦੇ ਨਾਲ, ਚੰਗੀ ਸਮਝ ਦੇ ਨਾਲ ਕੰਮ ਕਰ ਪਾਏ। ਉਹ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਨੀਂਦ ਨਹੀਂ ਆਈ। ਤੇ ਨੀਂਦ ਕਿਉਂ ਨਹੀਂ ਆਈ? ਕਿਉਂਕਿ ਉਹ ਸਾਰੀ ਰਾਤ ਮਾਲਾ ਬਣ ਕੇ ਨਿੱਕੀ ਜਿਹੀ ਗੱਲ ਤੁਹਾਡੇ ਅੰਦਰ ਚੱਲਦੀ ਰਹੀ। ਗੱਲ ਹੋਈ, ਗੱਲ ਬੀਤੀ, ਗੱਲ ਨੂੰ ਲਮਕਾਓ ਨਾ, ਛੱਡ ਦਿਆ ਕਰੋ। ਤੁਹਾਡਾ ਪਾਰਾ ਨਾ ਉੱਤੇ ਵਧੇ। ਜਿਵੇਂ ਜਿਵੇਂ ਪਾਰਾ ਵਧੇਗਾ, ਟੈਂਪਰੇਚਰ ਵਧੇਗਾ, ਟੈਂਪਰੇਚਰ ਵਧੇਗਾ, ਤੁਹਾਡੀ ਸਿਹਤ ਲਈ ਹਾਨੀਕਾਰਕ ਸਾਬਤ ਹੋਏਗਾ। ਬੁਖਾਰ ਚੜ੍ਹਿਆ ਹੋਵੇ ਨਾ, ਤੇ ਬੁਖਾਰ ਦੇ ਅੰਦਰ ਖਾਣਾ ਪੀਣਾ, ਹੱਸਣਾ, ਬਹਿਣਾ, ਖੇਡਣਾ, ਸੈਰ ਕਰਨੀ ਕੁਝ ਚੰਗਾ ਨਹੀਂ ਲੱਗਦਾ। ਤੇ ਜਦੋਂ ਇਦਾਂ ਦਾ ਬੁਖਾਰ ਚੜ੍ਹ ਜਾਏ ਨਾ, ਉਦੋਂ ਵੀ ਕੁਝ ਚੰਗਾ ਨਹੀਂ ਲੱਗਦਾ। ਬਲੱਡ ਪ੍ਰੈਸ਼ਰ ਵੱਧ ਜਾਏਗਾ, ਸਿਹਤ ਖਰਾਬ ਕਰੋਗੇ। ਭੋਜਨ ਬਣਾਇਆ ਸੀ ਘਰ ਵਾਲੀ ਨੇ ਬੜੇ ਜ਼ੋਰ ਦੇ ਨਾਲ ਵੀ ਅੱਜ ਮੈਂ ਆਹ ਸਬਜ਼ੀ ਬਣਾਉਣੀ ਹੈ, ਮੇਰੇ ਹਸਬੈਂਡ ਨੂੰ ਬੜੀ ਸਵਾਦ ਲੱਗਦੀ ਹੈ। ਜਾਂ ਧੀ ਨੇ ਬਣਾਇਆ, ਨੂੰਹ ਨੇ ਬਣਾਇਆ ਵੀ ਸਾਡੇ ਪਿਤਾ ਜੀ ਨੂੰ ਇਹ ਸਬਜ਼ੀ ਸਵਾਦ ਲੱਗਦੀ, ਭਰਾ ਨੂੰ ਲੱਗਦੀ ਹੈ, ਭਾਈ ਨੂੰ ਲੱਗਦੀ, ਕਿਸੇ ਨੂੰ ਵੀ। ਖੈਰ, ਤੁਸੀਂ ਆਏ, ਥਾਲ ਦੇ ਅੰਦਰ ਪਰੋਸ ਭੋਜਨ ਪਰੋਸਿਆ ਗਿਆ, ਟੇਬਲ ਤੇ ਰੱਖਿਆ ਗਿਆ, ਤੁਸੀਂ ਖਾਧਾ ਪਰ ਸਵਾਦ ਨਹੀਂ ਲੈ ਪਾਏ। ਉਹਦਾ ਕਾਰਨ ਜਾਣਦੇ ਹੋ ਕੀ? ਉਹ ਜਿਹੜੀ ਤੁਹਾਡੇ ਅੰਦਰ ਤੜਥੱਲੀ ਮਚੀ ਹੈ ਨਾ, ਉਹ ਉਹਦਾ ਕਾਰਨ ਹੈ। ਜਿਹੜੀ ਤੁਹਾਡੇ ਅੰਦਰ ਖੁਰਦ-ਬੁਰਦ ਚੱਲ ਰਹੀ ਹੈ, ਉਧੇੜ ਬੁਣ ਚੱਲ ਰਹੀ ਹੈ, ਉਹ ਉਹਦਾ ਕਾਰਨ ਹੈ। ਛੱਡ ਦਿਓ, ਕਿੰਨਾ ਕੁ ਸਮਾਂ ਇਸ ਗੱਲ ਨੂੰ ਨਾਲ ਲੈ ਕੇ ਜਾਓਗੇ? ਜੋ ਹੋ ਗਿਆ, ਜੋ ਨਿਕਲ ਗਿਆ, ਉਹ ਤੁਹਾਡੇ ਵੱਸ ਵਿੱਚ ਨਹੀਂ। ਅੱਗੋਂ ਤੋਂ ਸੁਧਾਰ ਕਰ ਲਓ ਵੀ ਐਸੀ ਘਟਨਾ ਨਾ ਘਟੇ, ਪਰ ਉਸ ਗੱਲ ਦਾ ਸਿਆਪਾ ਛੱਡ ਦਿਓ, ਮਗਰੋਂ ਲਾਹ ਦਿਓ ਉਸ ਗੱਲ ਨੂੰ।
ਪਰਿਵਾਰ 'ਚ ਬਹਿੰਦੇ ਹੋ, ਪਰਿਵਾਰ 'ਚ ਬਹਿਣ ਦਾ ਸਵਾਦ ਨਹੀਂ, ਪਤਨੀ ਪੁੱਛਦੀ ਕੀ ਹੋਇਆ, ਬੋਲਦੇ ਨਹੀਂ, ਮੂੰਹ ਲਮਕਾ ਕੇ ਬੈਠੇ ਹੋ, ਧੀਆਂ ਪੁੱਤ ਸਾਰੇ ਤੁਹਾਡੇ ਚਿਹਰੇ ਵੱਲ ਵੇਖ ਰਹੇ ਨੇ, ਤੁਸੀਂ ਚਿਹਰਾ ਉਤਾਰ ਕੇ ਬੈਠੇ ਹੋ, ਲਟਕਾ ਕੇ ਬੈਠੇ ਹੋ। ਇਹਦਾ ਕਾਰਨ ਹੈ ਤੁਹਾਡੇ ਅੰਦਰ ਦੀ ਉਥਲ-ਪੁਥਲ, ਤੁਹਾਡੇ ਅੰਦਰ ਦੀ ਚੱਲ ਰਹੀ ਜਿਹੜੀ ਗੱਲਬਾਤ ਹੈ ਉਹ। ਯਤਨ ਕਰੋ ਗੱਲ ਦਾ ਜ਼ਹਿਰ ਨਾ ਬਣਨ ਦਿਓ। ਸਮਾਜਿਕ ਪ੍ਰਾਣੀ ਆਂ, ਗੱਲਾਂ ਹੁੰਦੀਆਂ ਰਹਿਣਗੀਆਂ, ਰੂਟੀਨ 'ਚ ਹੁੰਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ। ਇੱਦਾਂ ਦਾ ਆਪਣਾ ਸੁਭਾਅ ਬਣਾਓ ਵੀ ਗੱਲ ਆਈ ਸੀ, ਟਿਕੀ ਸੀ, ਦੋ ਚਾਰ ਛੇ ਮਿੰਟ ਕੋਲ ਟਿਕੀ ਸੀ, ਅੱਗੇ ਨਿਕਲ ਗਈ, ਛੱਡੋ, ਅੱਗੋਂ ਵਾਸਤੇ ਤਿਆਰੀ ਕਰਕੇ ਰੱਖੋ ਵੀ ਦੁਬਾਰਾ ਇੱਦਾਂ ਦੀ ਘਟਨਾ ਨਾ ਘਟੇ। ਜਿਸ ਕਾਰਨ ਮੇਰਾ ਅੱਜ ਨੁਕਸਾਨ ਹੋਇਆ ਦੁਬਾਰਾ ਨਾ ਹੋਵੇ, ਜਿਸ ਕਾਰਨ ਮੇਰੀ ਅੱਜ ਤੋਹੀਨ ਹੋਈ, ਬੇਇੱਜ਼ਤੀ ਹੋਈ, ਦੁਬਾਰਾ ਨਾ ਹੋਵੇ, ਜਿਸ ਕਾਰਨ ਸਮਾਜ ਵਿੱਚ ਅੱਜ ਮੇਰਾ ਜਿਹੜਾ ਕੱਦ ਏ ਨੀਵਾਂ ਹੋਇਆ, ਅੱਗੋਂ ਨਾ ਹੋਵੇ। ਤਿਆਰੀ ਕਰ ਲਓ ਔਰ ਇੱਦਾਂ ਦੀ ਤਿਆਰੀ ਕਰਕੇ ਰੱਖੋ। ਕਿਸੇ ਬੰਦੇ ਨੇ ਤੁਹਾਨੂੰ ਕਲਪਾਉਣਾ ਚਾਹਿਆ, ਤੁਸੀਂ ਕਲਪ ਗਏ, ਥੋੜ੍ਹੀ ਜਿਹੀ ਗੱਲ ਪਿੱਛੇ ਆਪਣਾ ਚੈਨ ਕਿਉਂ ਗਵਾ ਰਹੇ ਹੋ, ਆਰਾਮ ਕਿਉਂ ਗਵਾ ਰਹੇ ਹੋ? ਤੋ ਖੈਰ ਮੇਰਾ ਮਸਲਾ ਇਹ ਹੈ ਵੀ ਉਦਾਹਰਣ ਮੈਂ ਛਿਆਸੀ ਹਜ਼ਾਰ ਚਾਰ ਸੌ ਦੀ ਤਾਂ ਦਿੱਤੀ, ਮੈਨੂੰ ਚੰਗੀ ਲੱਗੀ, ਕਿਉਂਕਿ ਇੰਨੇ ਸਕਿੰਟ ਨੇ ਤੁਹਾਡੇ ਕੋਲ, ਥੋੜ੍ਹੇ ਜਿਹੇ ਸਕਿੰਟਾਂ ਵਾਸਤੇ ਦੁਖੀ ਹੁੰਦੇ ਹੋ ਤੇ ਬਾਕੀ ਸਾਰੇ ਸਕਿੰਟ ਉਸੇ ਭੱਠੀ ਦੇ ਅੰਦਰ ਝੋਕ ਦਿੰਦੇ ਰਹੇ ਹੋ, ਦਰਿਆ ਦੀ ਲਹਿਰ ਦੇ ਹਵਾਲੇ ਕਰ ਦਿੰਦੇ ਹੋ, ਜੋ ਸਾਡੀ ਸਿਹਤ ਵਾਸਤੇ, ਸਾਡੀ ਜ਼ਿੰਦਗੀ ਵਾਸਤੇ ਦਰੁਸਤ ਨਹੀਂ ਹੈ। ਆਪਣਾ ਸੁਧਾਰ ਤੁਸੀਂ ਖੁਦ ਕਰ ਸਕਦੇ ਹੋ, ਆਪਣੇ ਆਪ ਨੂੰ ਖੁਦ ਜਗਾ ਸਕਦੇ ਹੋ। ਖੁਦ ਦਾ ਸੁਧਾਰ ਸੋਚੋ ਤੇ ਕਰੋ।